ਦਿੱਲੀ ਤੋਂ ਚੱਲਣ ਵਾਲੀ ਪਾਰਟੀ ਕਦੇ ਵੀ ਪੰਜਾਬ ਦਾ ਭਲਾ ਨਹੀਂ ਕਰ ਸਕਦੀ। ਇਦਾਂ ਦੀਆਂ ਪੋਸਟਾਂ ਪਾਈਆਂ ਜਾਂਦੀਆਂ ਨੇ ਵੀਰ ਦੀਪ ਸਿੱਧੂ ਦਾ ਨਾਮ ਵਰਤ ਕੇ। ਪੇਜ ਐਕਟਿਵ ਹੋ ਗਏ ਨੇ ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਦੀਪ ਸਿੱਧੂ ਦੀਆਂ ਫੋਟੋਆਂ ਪਾ ਪਾ ਕੇ, ਵੀਡੀਓ ਪਾ ਪਾ ਕੇ ਫਾਲੋਅਰ ਇਕੱਠੇ ਕੀਤੇ ਨੇ। ਹੁਣ ਪਿਛਲੇ ਕੋਈ ਸਮੇਂ ਤੋਂ ਉਹ ਭਾਊ ਨੂੰ ਹੀ ਬਦਨਾਮ ਕਰਨ ਦੇ ਨੇ। ਪਰ ਦੀਪ ਸਿੱਧੂ ਵੀਰ ਤੇ ਇਹ ਵੀ ਕਹਿੰਦਾ ਸੀ ਕਿ ਸਾਨੂੰ ਇਦਾਂ ਦੀਆਂ ਸੰਸਥਾ ਬਣਾਉਣੀਆਂ ਚਾਹੀਦੀਆਂ ਨੇ ਜਿੱਥੇ ਡਾਂਗ ਸੋਟਾ ਫੇਰਨ ਵਾਲੇ ਬੰਦੇ ਵੀ ਹੋਣ, ਪੜ੍ਹਾਈ ਲਿਖਾਈ ਵਾਲੇ ਮੁੰਡੇ ਵੀ ਹੋਣ ਤੇ ਪੰਜਾਬ ਦੀ ਗੱਲ ਹੋਵੇ। ਪਰ ਤੁਸੀਂ ਇਦਾਂ ਦਾ ਕੰਮ ਕਿਉਂ ਨਹੀਂ ਕਰਦੇ? ਭਾਈ ਅੰਮ੍ਰਿਤਪਾਲ ਨੇ ਤਾਂ ਫਿਰ ਵੀ ਪਿੰਡ ਪਿੰਡ ਵਹੀਰ ਲੈ ਕੇ ਗਿਆ। ਜਿਹੜੇ ਵੀ ਉਹਨਾਂ ਨਾਲ ਨੌਜਵਾਨ ਜੁੜੇ ਨੇ, ਅੰਮ੍ਰਿਤਪਾਲ ਨਾਲ ਨਹੀਂ, ਉਹਦੀ ਵਿਚਾਰਧਾਰਾ ਨਾਲ ਲੋਕ ਜੁੜੇ ਨੇ। ਤੁਸੀਂ ਵੀ ਇਦਾਂ ਦੇ ਵਿਚਾਰ ਰੱਖੋ, ਤੁਹਾਨੂੰ ਮਤਲਬ ਬਾਹੋਂ ਤੇ ਫੜਿਆ ਨਹੀਂ ਕਿਸੇ ਨੇ ਆ ਕੇ। ਪਰ ਨਹੀਂ, ਆਪਾਂ ਨੇ ਸਿਰਫ ਬਦਨਾਮ ਹੀ ਕਰਨਾ, ਹੋਰ ਕੋਈ ਕੰਮ ਨਹੀਂ ਕਰਨਾ। ਕੋਈ ਪਾਰਟੀ ਦਿੱਲੀ ਤੋਂ ਨਹੀਂ ਚੱਲਣੀ। ਤੇ ਨਾਲੇ ਭਾਊ ਦਾ ਪਰਿਵਾਰ ਕੀ ਕਹਿੰਦਾ, ਸਰਬਜੀਤ ਸਿੰਘ ਖਾਲਸਾ ਕੀ ਕਹਿੰਦਾ? ਸਰਬਜੀਤ ਸਿੰਘ ਖਾਲਸਾ ਨੂੰ ਵੋਟਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਮੂੰਹ ਨੂੰ ਹੀ ਪਈਆਂ ਨੇ। ਜਿੰਨਿਆਂ ਮੁੰਡਿਆਂ ਨੇ ਨੈੱਟ ਤੇ ਚਾਹੇ ਉਹਦੀ ਆਵਾਜ਼ ਚੁੱਕੀ, ਸਿਰਫ ਭਾਊ ਅੰਮ੍ਰਿਤਪਾਲ ਸਿੰਘ ਦੇ ਕਰਕੇ ਹੀ ਚੁੱਕੀ ਹੈ। ਸਿੱਧੀ ਜਿਹੜੀ ਗੱਲ ਹੈ। ਉਹ ਕੀ ਕਹਿੰਦੇ ਨੇ ਕੋਈ ਮੈਟਰ ਨਹੀਂ ਕਰਦਾ। ਭਾਊ ਅੰਮ੍ਰਿਤਪਾਲ ਬਾਹਰ ਆਊਗਾ, ਆ ਕੇ ਕੱਲੀ ਕੱਲੀ ਗੱਲ ਦਾ ਜਵਾਬ ਤਸੱਲੀ ਨਾਲ ਦੇ ਦੂਗਾ। ਜਾਂ ਤੇ ਪੰਜਾਬ ਦੇ ਲਈ ਕੋਈ ਕੰਮ ਵੀ ਆਪ ਕਰੋ ਤੇ ਜਾਂ ਫਿਰ ਆ ਬਕਵਾਸ ਜਿਹੜੀ ਕਰਦੇ ਬਹਿ ਕੇ ਪੋਸਟਾਂ ਪਾਉਂਦੇ ਜੀ, ਇਹ ਬੰਦ ਕਰੋ। ਬਾਕੀ ਮੈਂ ਭਾਊ ਦੇ ਸਮਰਥਕਾਂ ਨੂੰ ਕਹਿੰਦਾ ਕਿ ਇਹਨਾਂ ਨੂੰ ਇਗਨੋਰ ਕੀਤਾ ਜਾਵੇ, ਇਹਨਾਂ ਨੇ ਕੋਈ ਕੰਮ ਨਹੀਂ ਕਰਨਾ। ਤੇ ਪਾਰਟੀ ਦੇ ਲਈ ਦੀਪ ਸਿੱਧੂ ਦੇ ਕੀ ਵਿਚਾਰ ਸੀ, ਆ ਸੁਣ ਕੇ ਜਾਇਓ।
ਅੱਜ ਮੌਕਾ ਪੰਜਾਬ ਦੇ ਬੰਦਿਆਂ ਕੋਲੇ ਆਪਦੀ ਇੱਕ ਪੋਲੀਟੀਕਲ ਪਾਰਟੀ ਖੜੀ ਕਰਨ ਦਾ, ਆਪਦੀ ਪੋਲਿਟਿਕਸ ਨੂੰ ਖੜੀ ਕਰਨ ਦਾ, ਕਿਉਂਕਿ ਚਾਹੇ ਉੱਥੇ ਸਾਡੇ ਹੱਲ ਪੰਜਾਬ ਦੇ ਪੂਰਨ ਤੌਰ ਤੇ ਨਹੀਂ ਪਏ, ਪਰ ਵਕਤੀ ਤੌਰ ਤੇ ਤਾਂ ਸਾਨੂੰ ਉੱਥੋਂ ਹੱਲ ਕੋਈ ਜਾਂ ਮਾੜੀ ਮੋਟੀ ਰਿਆਇਤ ਮਿਲ ਸਕਦੀ ਹੈ ਜੇ ਅਸੀਂ ਇਹ ਜਾਂ ਕੋਈ ਹਮਲਾ ਮਾਰ ਦਿੱਤਾ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੁਹਾਨੂੰ ਪਤਾ ਮੇਰੇ ਵੀਰਾਂ ਭਰਾਵਾਂ ਨੂੰ ਵੀ ਐਲਾਨ ਪਾਰਟੀ ਦਾ ਹੋਣਾ ਹੈ ਚੌਦਾਂ ਤਰੀਕ ਮਾਘੀ ਵਾਲਾ ਦਿਨ, ਤੇ ਬਠਿੰਡਾ ਚੌਂਕ ਕੋਲ ਅਹ, ਦੂਜਾ ਤਰਨਤਾਰਨ ਵਾਲਾ ਗੁਰਦੁਆਰਾ, ਉੱਥੇ ਸਾਰੇ ਪਹੁੰਚੋ ਉਸ ਮਾਘੀ ਵਾਲੇ ਦਿਨ ਤੇ ਉੱਥੇ ਪਾਰਟੀ ਦਾ ਐਲਾਨ ਹੋਣਾ ਮੇਰੇ ਵੀਰ। Waheguru ਜੀ ਕਾ ਖਾਲਸਾ, waheguru ਜੀ ਕੀ।